सरकार ਅਧਿਆਪਕ ਅਤੇ ਕਿਸਾਨ ਆਗੂਆਂ ਨੇ ਸੰਜੇ ਤੌਹਤਾਣਾ ਕਾਨੂੰਨ ਆਲਦੀ ਪੁਲਿਸ ਖਿਲਾਫ ਕੱਢਿਆ ਰੋਸਮਾਰਤ ਅਧਿਆਪਕਾਂ ਅਤੇ ਕਿਸਾਨ ਆਗੂਆਂ ਨੇ ਕੀ ਰਿਆ SSP ਦਫਤਰ ਇਸ ਸ਼ਮਤੀ ਕਚੇ ਦਾ ਰਿਕਰਨ ਨੂੰ ਬਣਾਏਗੀ ਐਕਸ਼ਨ ਕਮੇਟੀ ਨਾਲ ਸੰਬੰਧ ਵਿਆਪਕ ਖਾਤੇ ਕਿਸਾਨ ਉਹਨਾਂ ਦੱਸਾ ਦੇ ਪਿੰਡ ਵਿੱਚ ਪੈਂਦੀ ਪੰਚਾਇਤ ਜ਼ਮੀਨ ਦੇ ਗੇਟ ਲਗਾਉਣ ਦੇ ਮਾਮਲੇ ਨੂੰ ਲੈ ਕੇ ਹੋਏ ਝਗੜੇ ਦੌਰਾਨ ਵਿਧਾਇਕ ਆਗੂ ਜਿਸ਼ਮਿੰਦਰ ਸਿੰਘ ਸਨ ਸੀ ਲੋਕਾਭਰਤ ਕਟੇਗੇ ਚੂਚੇ ਪੱਛੇ ਦਾ ਅਵਰੂਧ ਕਰਨ ਲਈ SSP ਦਫਤਰ ਸ਼ਾਮੀਨਾਰੇ ਪੱਤੀ ਕਾਕੇ ਰੋਸ ਪ੍ਰਦਰਸ਼ਨ ਕੀਤਾ ਗਿਆ ਅਤੇ ਸਾਫ ਪੂਤੀ ਮੰਗੀ ਤੀ ਗਈ ਇਸ ਮੌਕੇ ਸਾਜੀ ਐਕਸ਼ਨ ਕਮੇਟੀ ਦੇ ਆਗੂ ਨੇ ਐਡੀਐਸਪੀ ਮੋਨ ਸਿੰਘ ਮੱਪਤਰ ਰਾਹੀ ਅੰਤਮ ਤੱਤਰ ਹੈ ਕਿ 7 ਮਈ ਤੱਕ ਕੋਈ ਫੈਸਲਾ ਨਾ ਲਿਆ ਗਿਆ ਤਾਂ 12 ਵਕਵਾਕ ਯੂਨੀਅਨ ਦੀ ਬਣੀ ਐਕਸ਼ਨ ਕਮੇਟੀ ਤੇ ਹੁਜੂਤ ਤੇ ਬ ਆਪਣੇ ਪਾਰਟੀ ਉਹ ਨਾਲ ਲੈ ਕੇ ਅਗਲੇ ਚਿੰਗਰਸ਼ ਦਾ ਅਲਾਨ ਕਰਨ ਦੀ ਉਦਗਾਰਬਤ ਕਰਦੇ ਹੈਗੇ ਮੋਸ ਮੋਸ ਵਿੱਚ ਦਰਸ਼ਕ ਨੂੰ ਪਤਾ ਮਿਲਿਆ ਹੈ ਤੇ ਇਸ ਮਾਮਲੇ ਦੀ ਜਾਂਚ ਕਰਨਾ ਚਾਹੇਗੀ ਮੈਂ ਮੇਰਾ ਨਾਮ ਕੁਲਦੀਪ ਪੂਰੋਵਾਲ ਆਪਾਂ ਮੁਲਾਜ਼ਮ ਜਥੇਬੰਦੇ ਆਗੂ ਆ ਤੇ ਅੱਜ ਅਸੀਂ ਇੱਥੇ ਐਸਐਸਪੀ ਨੂੰ ਸਾਰੇ ਮਿਲਣ ਆਏ ਸੀਗੇ ਤੇ ਸਾਡੇ ਅਧਿਆਪਕ ਨੇ ਜਸਵਿੰਦਰ ਸਿੰਘ ਜਿਹੜੇ ਘੋਤਪੋਕਰ ਪੜਾਉਂਦੇ ਆ ਉਹਨਾਂ ਨੂੰ ਝੂਠੇ ਕੇਸ ਚ ਫਸਾਇਆ ਗਿਆ ਅਹੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਆਂ ਵੀ ਇਹ ਪਰਚਾ ਜਿਹੜਾ ਵਾ ਉਹ ਰੱਦ ਕੀਤਾ ਜਾਵੇ ਤੇ ਸਾਡੇ ਅਧਿਕਾਰ ਨੂੰ ਇਨਸਾਫ ਕੀਤਾ ਜਾਵੇ ਜੇਕਰ ਸਾਡੇ ਅਧਿਕਾਰ ਨੂੰ ਇਨਸਾਫ ਨਹੀਂ ਮਿਲੇਗਾ ਤੇ ਅਸੀਂ ਆਪਣਾ ਸੰਘਰਸ਼ ਕਰਨ ਲਈ ਮਜਬੂਰ ਹੋਵਾਂਗੇ ਤੇ ਭਰੋਸਾ ਦਿੱਤਾ ਕਿ ਅਸੀਂ ਇਹਦਾ ਇਨਸਾਫ ਕਰਾਂਗੇ ਜੇਕਰ ਨਹੀਂ ਇਨਸਾਫ ਕਰਾਂਗੇ ਸਾਡੀ ਮੀਟਿੰਗ ਜਿਹੜੀ ਹੈ ਉਹ ਜਿੱਥੇ ਬੰਦੇ ਨੇ ਹੋਣ ਲੱਗੀ ਆ ਤੇ ਜੋ ਵੀ ਜੇ ਇਨਸਾਫ ਨਹੀਂ ਸਾਡੇ ਅਧਿਕਾਰ ਨੂੰ ਮਿਲੇਗਾ ਤਾਂ ਸੰਘਰਸ਼ ਜ਼ਰੂਰ ਕਰਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰਾ ਨਾਮ ਬਲਬੀਰ ਸਿੰਘ ਰੰਧਾਵਾ ਤੇ ਮੈਂ ਕਿਸਾਨ ਮਜ਼ਦੂਰ ਯੂਨੀਅਨ ਪੰਜਾਬ ਦਾ ਆਗੂ ਆਂ ਅੱਜ ਜਿਹੜਾ ਠਾਣਾ ਕਨੂਆਣ ਦਾ ਪਿੰਡ ਦਾ ਅਗਵਾਲ ਬਾਂਗਰ ਹੈ ਉਸ ਪਿੰਡ ਦੇ ਵਿੱਚ ਉਸ ਪਿੰਡ ਦੀ ਜਿਹੜੀ ਲੋਕਾਂ ਦੀ ਮਰਜ਼ੀ ਦੇ ਨਾਲ ਬਹੁਤ ਹੀ ਸੂਝਵਾਨ ਲੋਕ ਨੇ ਪਿੰਡ ਦੇ ਉਹਨਾਂ ਨੇ ਜਿਹੜੀ ਪੰਚਾਇਤ ਚੁਣੀ ਆ ਉਹਨੂੰ ਆਪਣੀਆਂ ਜਿਹੜੀਆਂ ਜ਼ਿੰਮੇਵਾਰੀਆਂ ਨੇ ਉਹ ਨਿਭਾਉਣ ਤੋਂ ਡੱਕਣ ਵਾਸਤੇ ਬਹੁਤ ਕੋਝੀਆਂ ਚਾਲਾਂ ਜਿਹੜੀਆਂ ਨੇ ਸ਼ੁਰੂ ਤੋਂ ਜਿਹੜੀਆਂ ਵਰਤੀਆਂ ਜਾ ਰਹੀਆਂ ਔਰ ਉਹਦੇ ਵਿੱਚ ਪਿੰਡ ਦੇ ਵਿਕਾਸ ਦੇ ਰਾਹ ਦੇ ਵਿੱਚ ਜਿਹੜਾ ਕਾਰਜ ਨੇ ਉਹਨਾਂ ਦੇ ਰਾਹ ਦੇ ਵਿੱਚ ਜਿਹੜਾ ਰੁਕਾਵਟ ਲਾਈ ਜਾ ਰਹੀ ਹੈ ਔਰ ਉਹਨੂੰ ਜਿਹੜਾ ਕੰਮ ਕਰ ਜਿਹੜਾ ਕਰਨ ਤੋਂ ਡੱਕਣ ਵਾਸਤੇ ਉਸ ਪਿੰਡ ਦੇ ਲੋਕਾਂ ਦੇ ਉੱਤੇ ਪਿਛਲੇ ਦਿਨ ਜਿਹੜੇ ਨਜਾਇਜ਼ ਸਰੇ ਆਮ ਸਰਸਰ ਨਜਾਇਜ਼ ਤੇ ਝੂਠੇ ਪਰਚੇ ਨੇ ਜਿਹੜੇ ਉਦਾਰਜ ਕੀਤੇ ਗਏ ਨੇ ਉਹਦੇ ਵਿਰੋਧ ਵਿੱਚ ਸਾਡੀ ਜਥੇਬੰਦੀ ਦੇ ਸਫੇਤ ਐਲੀਮੈਂਟਰੀ ਟੀਚਰ ਯੂਨੀਅਨ ਪੰਜਾਬ ਪੀਡਬਲਯੂਡੀ ਵਰਕਸ਼ਾਪ ਵਰਕਰ ਯੂਨੀਅਨ ਹੋਰ ਜਿਹੜੀਆਂ ਜਥੇਬੰਦੀਆਂ ਨੇ ਕਿਰਤੀ ਕਿਸਾਨ ਯੂਨੀਅਨ ਪਿੰਡੂ ਮਜ਼ਦੂਰ ਯੂਨੀਅਨ ਸਾਰੀਆਂ ਜਥੇਬੰਦੀਆਂ ਨੇ ਆਪਸੀ ਤਾਲਮਿਲ ਦੇ ਨਾਲ ਅੱਜ ਇੱਕ ਜਿਹੜਾ ਪ੍ਰੋਗਰਾਮ ਬਣਾਇਆ ਸੀ ਐਸਐਸਪੀ ਸਾਹਿਬ ਨੂੰ ਮੰਗ ਪੱਤਰ ਦੇਣ ਦਾ ਔਰ ਉਸ ਤਹਿਚ ਦਾ ਪ੍ਰੋਗਰਾਮ ਦੇ ਅੱਜ ਤਹਿਤ ਜਿਹੜਾ ਐਸਐਸਪੀ ਨੂੰ ਮੰਗ ਪੱਤਰ ਦੇ ਕੇ ਇਹ ਜਿਹੜਾ ਮੰਗ ਕੀਤੀ ਗਈ ਹੈ ਕਿ ਜਿਹੜੇ ਝੂਠੇ ਤੇ ਸਰਸਰ ਨਜਾਇਜ਼ ਪਰਚੇ ਨੇ ਠਾਣਾ ਕਾਨੂੰਨਵਾਰ ਦੇ ਵਿੱਚ ਜਗਵਾਲ ਬੰਕਰ ਨਿਵਾਸੀਆਂ ਦੇ ਉੱਤੇ ਜਿਹੜੇ ਦਰਜ ਕੀਤੇ ਨੇ ਉਹ ਰੱਦ ਹੋਣਾ ਚਾਹੀਦੇ ਨੇ ਔਰ ਜਿਹੜੇ ਉਸ ਪੈਂਡ ਦੇ ਵਿੱਚ ਸੱਚੀ ਘਟਨਾ ਵਾਪਰੀ ਆ ਹਮਲੇ ਦੀ ਸ਼ੇਰ ਸਿੰਘ ਤੇ ਹੋਰ ਜਿਹੜੇ ਸਾਡੇ ਭਰਾ ਨੇ ਉਹਨਾਂ ਦੇ ਉੱਤੇ ਹਮਲਾ ਕੀਤਾ ਗਿਆ ਕਾਤਲਾਨਾ ਉਹਦਾ ਪਰਦਾ ਜਿਹੜਾ ਉਹ ਦਰਜ ਹੋਣਾ ਚਾਹੀਦਾ ਇਹਦੇ ਸਬੰਧ ਵਿੱਚ ਇਹ ਪ੍ਰੋਗਰਾਮ ਜਿਹੜਾ ਅੱਜ ਕੀਤਾ ਗਿਆ ਫਜਕੌਰ ਜ਼ਿਲ੍ਹਾ ਪ੍ਰਧਾਨ ਐਲੀਮੈਂਟਰੀ ਟੀਚਰ ਜੂਨੀਅਨ ਸਾਡੇ ਸਾਥੀ ਜਸਵਿੰਦਰ ਸਿੰਘ ਦੇ ਉੱਤੇ ਜਿਹੜਾ ਵਿਧਾਇਕ ਤੇ ਪਰਚਾ ਜਿਹੜਾ ਨਜਾਇਜ਼ ਕੀਤਾ ਗਿਆ ਵਾ ਉਹਨੂੰ ਰੱਦ ਕਰਾਉਣ ਵਾਸਤੇ ਇੱਥੇ ਗਰਦਾਸਪੁਰ ਜੀਆਂ ਸਮੂਹ ਅਧਿਆਪਕ ਮਜ਼ਦੂਰ ਤੇ ਕਿਸਾਨ ਜਿੱਥੇ ਬੰਦੀਆਂ ਜਿਹੜੀਆਂ ਇਕੱਠੀਆਂ ਹੋਈਆਂ ਵਾ ਇੱਥੇ ਉਹਨਾਂ ਦਾ ਰੋਸ ਮਾਰਚ ਕੀਤਾ ਵਾ ਰੋਸ ਮਾਰਚ ਕਰਦੇ ਹੋਏ ਐਸਐਸਪੀ ਸਾਹਿਬ ਦੇ ਦਫ਼ਤਰ ਗਏ ਪਰ ਉਹਨਾਂ ਨੇ ਅੱਗੋਂ ਗੇਟ ਬੰਦ ਕਰ ਲਿਆ ਅਸੀਂ ਲੋਕਲ ਜਿਹੜਾ ਉੱਥੇ ਜਿਹਦੇ ਇਸ਼ਾਰੇ ਦੇ ਉੱਤੇ ਡੀਐਸਪੀ ਆ ਉਹ ਕੰਨਵਾਉਂਦਾ ਉਹਦੇ ਸਾਰੇ ਦੇ ਉੱਤੇ ਜਿੱਤੇ ਪਰਚਾ ਦਰਜ ਕੀਤਾ ਉਹਨੂੰ ਮੰਗ ਪੱਤਰ ਨਹੀਂ ਦਿੱਤਾ ਐ ਡੀਐਸਪੀ ਸਿਟੀ ਨੂੰ ਜਿਹੜਾ ਮੰਗ ਪੱਤਰ ਦਿੱਤਾ ਵਾ ਤੇ ਉਹਨਾਂ ਨੂੰ ਬੁੱਧਵਾਰ ਦਾ ਟਾਈਮ ਦਿੱਤਾ ਗਿਆ ਵਾ ਕਿ ਜਿਹੜਾ ਦੇ ਆਪਕ ਸਮੇਤ ਇੰਬਿਜਾਜ ਪਰਚੇ ਜਿਹੜੇ ਦਰਜ ਕੀਤੇ ਗਏ ਉਹਨਾਂ ਨੂੰ ਰੱਦ ਕੀਤਾ ਜਾਏ ਉਹਨਾਂ ਦੀ ਜਾਂਚ ਕਰਾ ਕੇ ਐਸਪੀ ਸਾਹਿਬ ਨੂੰ ਮੰਗ ਕੀਤੀ ਆ ਜਾਂਚ ਕਰਾ ਕੇ ਅਧਿਵਕ ਸਾਥੀ ਨੂੰ ਨਿਆਂ ਦਿੱਤਾ ਜੇ ਨਿਆਂ ਨਹੀਂ ਦਿੱਤਾ ਜਾਂਦਾ ਤੇ ਸਾਰੀਆਂ ਜਿਹੜੇ ਅੱਜ ਤੁਸੀਂ ਸੀਆਰਡੀ ਵਾਲੇ ਵੀ ਇੱਥੇ ਸਾਥੀ ਆਏ ਆ ਹੋਰ ਵੀ ਇੱਥੇ ਮੁਲਾਜ਼ਮ ਸਾਥੀ ਆ ਵਿਸ਼ਾਲ ਜਿਹੜਾ ਕੱਟ ਹੋਇਆ ਵਾ ਇਹਨੂੰ ਵੇਖਦੇ ਹੋ ਜਿਹੜੀ ਆ ਇਹ ਤਾਂ ਦਾ ਜਿਹੜਾ ਨਿਜਾਜ ਪਰਚਾ ਰੱਦ ਹੋਣਾ ਚਾਹੀਦਾ ਤੇ ਤੇ ਅੱਗੋਂ ਜਿਹੜਾ ਸੰਘਰਸ਼ ਜਿਹੜਾ ਹੋਰ ਅਧਿਵਕ ਅਧਿਵਕ ਜਿੱਥੇ ਬੰਦੀਆਂ ਔਰ ਕਿਸਾਨ ਮਜ਼ਦੂਰ ਜਿੱਥੇ ਬੰਦੀਆਂ ਦਾ ਸਹਿਯੋਗ ਨਾਲ ਸੰਘਰਸ਼ ਜਿਹੜਾ ਵਾ ਉਹ ਕੀਤਾ ਜਾਏਗਾ ਔਰ ਪ੍ਰਸ਼ਾਸਨ ਨੂੰ ਅਸੀਂ ਮਜਬੂਰ ਕਰਾਂਗੇ ਇਹ ਨਜਾਇਜ਼ ਜਿਹੜਾ ਪਰਚਾ ਕੀਤਾ ਵਾ ਉਹਨੂੰ ਰੱਦ ਕਰਨ ਵਾਸਤੇ ਮਜਬੂਰ ਕਰਾਂਗੇ ਤੁਹਾਡੇ ਮੀਡੀਆ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ ਆ ਜਿਨ੍ਹਾਂ ਨੇ ਸਾੜਾ ਬਹੁਤ ਸਹਿਯੋਗ ਦਿੱਤਾ ਵਾ ਅਸੀਂ ਪ੍ਰਸ਼ਾਸਨ ਨੂੰ ਵੀ ਸੀਆਈਡੀ ਵਾਲਿਆਂ ਨੂੰ ਮੰਗ ਕਰਦੇ ਆ ਕਿ ਇਹ ਸਰਕਾਰ ਦੇ ਧਿਆਨ ਦੇ ਵਿੱਚ ਲਿਆ ਕੇ ਪਰਚੇ ਜਿਹੜੇ ਨਜਾਇਜ਼ ਰੱਦ ਕੀਤੇ ਜਾਣ ਤੇ ਇਨਤੇ ਅੱਗੋਂ ਅਸੀਂ ਉਹਨਾਂ ਦਾ ਤਕੜਾ ਸੰਘਰਸ਼ ਕਰਕੇ ਪਰਚੇ ਜਿਹੜੇ ਰੱਦ ਜਿਹੜੇ ਨਜਾਇਜ਼ ਅਵਸ਼ਯ ਜਿਹੜੇ ਰੱਦ ਹੋਣਗੇ ਇਹ ਤੁਹਾਨੂੰ ਅਸੀਂ ਸ਼ੁਭਾਦ ਦਿੰਨੇ ਆ ਹੁਣ ਜਿੱਥੇ ਬੰਦੀਆਂ ਦੀ ਮੀਟਿੰਗ ਹੋਏਗੀ ਜੋ ਵੀ ਫੈਸਲਾ ਹੋਏਗਾ ਉਹ ਸਾਰੇ-ਸਾਰੇ ਸਾਥੀਆਂ ਨੂੰ ਦੱਸ ਦਿੱਤਾ ਜਾਏਗਾ ਸਾਰੇ ਸਾਥ ਸੰਗਤ ਜਿਹੜੀ ਇਕੱਠੀ ਹੋ ਕੇ ਆਏ ਸੀ ਕਿ ਸਾਡੇ ਦੇ ਜਿਹੜਾ ਨਜਾਇਜ਼ ਪੱਤਰ ਦਰਜ ਹੋਇਆ ਵਾ ਇਸ ਸਬੰਧੀ ਮੰਗ ਪੱਤਰ ਲੈ ਕੇ ਆਏ ਸੀ ਮਾਨਯੋਗ ਐਸਐਸਬੀ ਸਾਹਿਬ ਨੂੰ ਦੇਣ ਵਾਸਤੇ ਮਾਨਯੋਗ ਐਸਐਸਬੀ ਸਾਹਿਬ ਕਿਤੇ ਕੰਮ ਦੇ ਬੀਜੀ ਆ ਉਹਨਾਂ ਦੇ ਬਿਹਾਵਤ ਵਿੱਚ ਮੈਂ ਇਹਨਾਂ ਦਾ ਮੰਗ ਪੱਤਰ ਲੈ ਲਿਆ ਤੇ ਐਸਐਸਬੀ ਸਾਹਿਬ ਦੇ ਪੇਸ਼ ਕਰ ਦਿੱਤਾ ਜੀ ਕਿਸ ਤਰੀਕੇ ਨਾਲ ਜਾਂਚ ਹੋਵੇਗੀ ਇਹਦੀ ਨਿਰਪੱਖ ਜਾਂਚ ਹੋਵੇਗੀ ਐਸਐਸਬੀ ਸਾਹਿਬ ਟੀਮ ਬਣਾ ਦੇਣਗੇ ਨਿਰਪੱਖ ਜਾਂਚ ਹੋਵੇਗੀ